ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਜਗਰਾਉਂ ਰੋਟਾਵੇਟਰ ਲੈਣ ਤੇ ਰਾਸਤੇ 'ਚ ਚੱਲੇ ਹਾਂ ਮੈਂ ਤੇ ਵੀਰਾ ਵੀਰਾ ਵਾ ਤੇ ਜਗਰਾਉਂ ਚੱਲੇ ਹਾਂ ਦੋਨੇ ਜਾਣੇ ਰੋਟਾਵੇਟਰ ਲੈਣ ਤੇ ਰਸਤੇ 'ਚ ਜਾਈ ਜਾਂਦੇ ਹਾਂ। ਜੈਤੋਵਾਲ ਪਹੁੰਚ ਗਏ ਅਸੀਂ ਤੇ ਹੁਣ ਅਸੀਂ ਪਹੁੰਚ ਗਏ ਹਾਂ ਵੱਡੇ ਰੋਡ 'ਤੇ ਤੇ ਜਾਂਦੇ ਪਏ ਹਾਂ ਅਸੀਂ ਦੁਕਾਨ 'ਤੇ ਜਾ ਕੇ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਉਹ ਸਾਹਮਣੇ ਦੁਕਾਨ 'ਤੇ ਜਾਣਾ ਆਪਾਂ ਰੋਟਾਵੇਟਰ ਲੈਣ। ਤੇ ਲੋ ਵੀ ਪਹੁੰਚ ਗਏ ਆਪਾਂ ਜਿੱਥੇ ਰੋਟਾਵੇਟਰ ਆਪਣਾ ਸਾਹਮਣੇ ਪਿਆ ਵਾ ਵੀ ਬੁੱਕ ਕੀਤਾ ਹੋਇਆ ਸੀ ਆਪਣਾ ਤੇ ਅੱਜ ਆਪਾਂ ਨੂੰ ਮਿਲ ਗਿਆ ਵਾ।
ਉਹ ਵੀ ਪਹੁੰਚ ਗਏ ਬਾਈ ਹੁਣੇ ਦੁਕਾਨ ਤੇ। ਤੇ ਇੱਥੋਂ ਪਾਉਣਾ ਆਪਾਂ ਰੋਟਾਵੇਟਰ
ਤੇ ਹੁਣ ਆਪਾਂ ਲੈ ਕੇ ਜਾਣਾ ਪਾ ਕੇ ਤੇ ਬਾਈਆਂ ਨਾਲ ਗੱਲਬਾਤ ਕਰਦੇ ਹਾਂ, ਫਿਰ ਉਹ ਪਾਉਣਗੇ ਆਪਾਂ ਨੂੰ, ਫਿਰ ਲੈ ਕੇ ਜਾਵਾਂਗੇ।
ਤੇ ਪਾ ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ ਰੋਟਾਵੇਟਰ।
ਤੇ ਆਹ ਆਪਣਾ ਰੋਟਾਵੇਟਰ ਆ, ਦੇਖ ਲਓ। ਤੇ ਇਹ ਆਪਾਂ ਪਾ ਕੇ ਲੈ ਕੇ ਜਾਣਾ ਵਾ। ਤੇ ਬਾਈ ਹੁਣੇ ਕਹਿੰਦੇ ਤੁਸੀਂ ਬਾਹਰ ਕੱਢ ਦਿਓ, ਤੁਹਾਨੂੰ ਧੋ ਧਾ ਕੇ ਪਵਾਉਂਦੇ ਹਾਂ। ਤੇ ਆਪਾਂ ਹੁਣ ਟਰੈਕਟਰ ਪਿੱਛੇ ਪਾ ਕੇ ਬਾਹਰ ਕੱਢਣਾ ਵਾ। ਬਾਹਰ ਕੱਢ ਕੇ ਫਿਰ ਬਾਈ ਹੁਣੇ ਧੋ ਕੇ ਦੇਣਗੇ ਚੰਗੀ ਤਰ੍ਹਾਂ। ਉਹ ਕਹਿੰਦੇ ਪੂਰਾ ਵਧੀਆ ਤੁਹਾਨੂੰ ਤੋਰਾਂਗੇ ਕਰਕੇ ਧੋ ਧਾ ਕੇ। ਤੇ ਹੁਣ ਬਾਈ ਹੁਣੇ ਧੋਈ ਜਾਂਦੇ ਰੋਟਾਵੇਟਰ ਤੇ ਚਮਕਾ ਕੇ ਪੂਰਾ ਦੇਣਗੇ। ਤੇ ਫਿਰ ਆਪਾਂ ਪਵਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਫੋਟੋ ਫੋਟੋ ਕਰਾ ਕੇ ਫਿਰ ਆਪਾਂ ਜਾਵਾਂਗੇ ਘਰੇ। ਤੇ ਹੁਣ ਬਾਈ ਉਹਨਾਂ ਨੇ ਧੋਤਾ, ਵੇਖੋ ਤੁਸੀਂ, ਪੂਰਾ ਚਮਕਾਤਾ। ਤੇ ਇੱਧਰ ਆਲੂਆਂ ਵਾਲੀ ਮਸ਼ੀਨ ਵੀ ਵੇਖ ਸਕਦੇ ਤੁਸੀਂ। ਤੇ ਇੱਧਰ ਹੁਣ ਅਸੀਂ ਫੋਟੋ ਫੋਟੋ ਕਰਾ ਲਈ ਆ ਤੇ ਫੋਟੋ ਕਰਾ ਕੇ ਹੁਣ ਤੁਰ ਪਏ ਘਰ ਨੂੰ। ਤੇ ਇੱਧਰ ਚੰਗੀ ਤਰ੍ਹਾਂ ਰੋਟਾਵੇਟਰ। ਤੇ ਹੁਣ ਅਸੀਂ ਪਹੁੰਚ ਗਏ ਘਰੇ। ਤੇ ਇੱਧਰ ਮਾਤਾ ਤੇਲ ਚੋਊਗੀ ਤੇ ਫਿਰ ਅੰਦਰ ਵਾੜਾਂਗੇ। ਤੇ ਹੁਣ ਮੰਮੀ ਤੇਲ ਚੋਈ ਜਾਂਦੀ ਆ ਤੇ ਉਸ ਤੋਂ ਬਾਅਦ ਵਾੜਦੇ ਹਾਂ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ। ਲੋ ਵੀ ਹੁਣ ਤੁਹਾਨੂੰ ਰੋਟਾਵੇਟਰ ਕਰਾਉਂਦੇ ਆ ਚਾਰੇ ਪਾਸਿਓਂ ਚੈੱਕ। ਤੇ ਮਾਸ਼ੀਓ ਦਾ ਰੋਟਾਵੇਟਰ ਆ, ਇਹ ਪੂਨੇ 'ਚ ਤਿਆਰ ਹੁੰਦੇ ਆ ਉੱਥੇ। ਇਹਨੇ ਸਭ ਤੋਂ ਵੱਡੀ ਬ੍ਰਾਂਚ ਆ। ਇਹਦਾ ਜਿਹੜਾ ਸਾਰਾ ਸਮਾਨ ਆ, ਜਿਹੜੇ ਪਾਰਟ ਆ ਇਹ ਇਟਲੀ 'ਚੋਂ ਬਾਹਰੋਂ ਆਉਂਦੇ ਆ ਇੱਥੇ ਸ਼ਿਪਾਂ ਰਾਹੀਂ ਤੇ ਫਿਰ ਇੱਥੇ ਆਪਾਂ ਨੂੰ ਤਿਆਰ ਕਰਕੇ ਇਹ ਦਿੰਦੇ ਆ। ਤੇ ਇੱਥੋਂ ਤੁਹਾਨੂੰ ਚਾਰਾਂ ਪਾਸੇ ਚੈੱਕ ਕਰਾਉਂਦੇ ਆ। ਮਾਸ਼ੀਓ ਦਾ ਰੋਟਾਵੇਟਰ ਆ, ਬਹੁਤ ਵਧੀਆ ਰੋਟਾਵੇਟਰ ਆ, ਸਾਰਿਆਂ ਨਾਲੋਂ ਵਧੀਆ ਰੋਟਾਵੇਟਰ ਮਾਸ਼ੀਓ ਦਾ। ਤੁਹਾਨੂੰ ਵਾਹ ਕੇ ਵੀ ਚੈੱਕ ਕਰਾਵਾਂਗੇ, ਤੁਹਾਨੂੰ ਚੱਲਦਾ ਵੀ ਦਿਖਾਵਾਂਗੇ ਤੇ ਇਹਦੇ ਨਾਲ ਸਮਾਨ ਵੀ ਬਹੁਤ ਮਿਲਿਆ ਵਾ। ਤੇ ਵਾਹ ਕੇ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਕਰਾਵਾਂਗੇ, ਤੁਹਾਨੂੰ ਵਾਹਣ 'ਚ ਸਫਾਈ ਵੀ ਦਿਖਾਵਾਂਗੇ ਇਹਦੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਸਾਡੇ ਨਾਲ ਅਗਲੀ ਵੀਡੀਓ 'ਚ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਸਾਡੀ ਵੀਡੀਓ। Okay, bye.